ਅੰਮ੍ਰਿਤਸਰ ਜੇਲ੍ਹ 'ਚ ਭਿੜੇ ਕੈਦੀਆਂ ਦੇ ਦੋ ਧਿਰ, ਤਿੰਨ ਕੈਦੀਆਂ ਦੇ ਜ਼ਖਮੀ ਹੋਣ ਦੀ ਖਬਰ, ਜ਼ਖਮੀਆਂ ਨੂੰ ਲੈ ਕੇ ਹਸਪਤਾਲ ਪੁੱਜੀ ਪੁਲਿਸ। ਜੈਤੋ 'ਚ ਬਾਈਕ ਚੋਰੀ ਕਰਕੇ ਇਕੱਲਾ ਇਕੱਲਾ ਪੁਰਜ਼ਾ ਕੱਢ ਕੇ ਵੇਚ ਦਿੰਦੇ ਸੀ ਚੋਰ, ਪੁਲਿਸ ਨੇ ਸੀਸੀਟੀਵੀ ਦੇਖ ਕੇ ਭਾਲ ਕਰ ਕੀਤੇ ਕਾਬੂ। ਅੰਮ੍ਰਿਤਸਰ 'ਚ ਆਪਸ 'ਚ ਹੀ ਉਲਝ ਪਏ ਪਾਰਟੀ ਵਰਕਰ, ਨਵੇਂ ਆਏ ਆਗੂਆਂ ਨੂੰ ਪੁਰਾਣਿਆਂ ਨੇ ਆਖ ਦਿੱਤੀ ਵੱਡੀ ਗੱਲ, ਮੌਕੇ ਤੇ ਹੀ ਪੈ ਗਿਆ ਖਿਲਾਰਾ। ਬਾਲ ਵਿਵਾਹ ਨਾ ਰੁਕੇ ਤਾਂ ਪੰਚ ਸਰਪੰਚ ਹੋਣਗੇ ਜ਼ਿੰਮੇਵਾਰ, ਰਾਜਸਥਾਨ ਹਾਈ ਕੋਰਟ ਨੇ ਸਰਕਾਰ ਨੂੰ ਭੇਜਿਆ ਹੁਕਮ। ਨਾਭਾ 'ਚ 10 ਲੱਖ ਦੀ ਹੋਈ ਧੋਖਾਧੜੀ ਉੱਤੇ ਮਿਲ ਰਹੀਆਂ ਸੀ ਧਮਕੀਆਂ, ਹੁਣ ਖੂਨ ਨਾਲ ਲਥਪਥ ਮਿਲੀ ਲਾਸ਼, ਪੁੱਤ ਨੂੰ ਵਿਦੇਸ਼ ਭੇਜਣ ਮਗਰੋਂ ਰਹਿੰਦਾ ਸੀ ਪਰੇਸ਼ਾਨ, ਪਰਿਵਾਰ ਅਤੇ ਪਿੰਡ ਵਾਸੀਆਂ ਨੇ ਜਤਾਇਆ ਕਤਲ ਦਾ ਸ਼ੱਕ। ਅਕਾਲੀ ਆਗੂ ਬਲਬੀਰ ਸਿੰਘ ਬਿੱਟੂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਦਿੱਤਾ ਅਸਤੀਫਾ। ਮੁਕਤਸਰ 'ਚ ਫੜੇ ਗਏ ਅਰਸ਼ ਡੱਲਾ ਗੈਂਗ ਦੇ ਚਾਰ ਗੁਰਗੇ, ਕਾਰੋਬਾਰੀ ਤੋਂ ਮੰਗਦੇ ਸੀ 50 ਲੱਖ ਦੀ ਫਿਰੌਤੀ, ਹਥਿਆਰ ਬਰਾਮਦ। ਗੁਰਦਾਸਪੁਰ 'ਚ ਸਵੇਰੇ ਸੈਰ ਕਰਨ ਗਈ ਮਹਿਲਾ ਨੂੰ ਆਵਾਰਾ ਕੁੱਤਿਆਂ ਨੇ ਬੁਰੀ ਤਰ੍ਹਾਂ ਨੋਚਿਆ, ਹੋਈ ਮੌਤ। ਮੋਗਾ 'ਚ ਡਾਕਟਰ ਦੇ ਘਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਮੁਲਜ਼ਮ ਗ੍ਰਿਫਤਾਰ, ਜਾਅਲੀ ਬੰਦੂਕ ਦੇ ਸਹਾਰੇ ਕੀਤਾ ਸੀ ਕਾਂਡ। ਲੋਕ ਸਭਾ ਚੋਣਾਂ 2024, ਭਾਜਪਾ ਨੇ ਬ੍ਰਿਜ ਭੂਸ਼ਣ ਸਿੰਘ ਦੇ ਬੇਟੇ ਕਰਨ ਭੂਸ਼ਣ ਸਿੰਘ ਨੂੰ ਦਿੱਤੀ ਟਿਕਟ।